sidhu moosewala, ਉਹਦਾ ਕਤਲ ਹੋਇਆ, Punjab ਨੇ ਬੜਾ ਦੁੱਖ ਮਨਾਇਆ, ਸਾਰੇ Punjab ਨੇ, ਕਿਸੇ ਇੱਕ ਪਾਰਟੀ ਨੇ ਨਹੀਂ, ਸਾਰੇ Punjab ਨੇ ਦੁੱਖ ਮਨਾਇਆ। ਹੁਣ ਉਹਦੇ ਫਾਦਰ balkaur singh Congress ਦੀ ਸਪੋਰਟ ਦੇ ਵਿੱਚ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ balkaur singh ਨੂੰ congress ਵੱਲੋਂ ਵਿਚਰਨਾ ਚਾਹੀਦਾ ਹੈ Punjab?
ਮੈਨੂੰ ਬਹੁਤ ਦੁੱਖ ਹੋਇਆ, ਤੁਸੀਂ ਜ਼ਿਕਰ ਕੀਤਾ ਤਾਂ ਮੈਂ ਜਵਾਬ ਦੇਣਾ ਚਾਹੁੰਦਾ। ਮੈਨੂੰ ਇਕੱਲੇ balkaur singh ਦਾ ਦੁੱਖ ਨਹੀਂ ਹੋਇਆ, ਮੈਨੂੰ bibi parmjit kaur khalra ਦਾ ਵੀ ਬਹੁਤ ਦੁੱਖ ਹੋਇਆ। ਉਹ ਉਸ ਸ਼ਖਸ ਦੀ, ਸਰਦਾਰ jaswant singh khalra ਦੀ ਕੁਰਬਾਨੀ ਨੇੜੇ ਤੇੜੇ ਨਹੀਂ ਦਿਸਦੀ, ਉਦੋਂ ਵੱਡੀ ਕੁਰਬਾਨੀ ਕਿਸੇ ਨੇ ਕੀਤੀ ਹੋਵੇ। ਉਸ ਪਰਿਵਾਰ ਨੇ ਉਹਦਾ ਮੁੱਲ ਨਹੀਂ ਪਾਇਆ, ਉਹ ਪੋਲੀਟੀਸ਼ਨਾਂ ਦੇ ਹੱਥੇ ਚੜ੍ਹ ਗਏ, ਉਹਨਾਂ ਨੇ ਆਪਦੀ ਕੀਮਤ ਹੀ ਨਹੀਂ ਜਾਣੀ। ਮੈਂ ਬੇਨਤੀ ਕਰਕੇ ਆਇਆ ਸੀ, ਹੱਥ ਜੋੜ ਕੇ ਆਇਆ ਸੀ ਉਸ ਭੈਣ ਨੂੰ ਵੀ ਤੂੰ ਜੇ ਘਰੇ ਬੈਠ ਕੇ ਵੀ ਆਵਾਜ਼ ਮਾਰ ਦੇਂਗੀ ਤੇ ਲੋਕ ਐਮਪੀ ਬਣਾ ਦੇਣਗੇ। ਉਹ ਪਿਛਲੀ ਵਾਰੀ ਗਲਤ ਲੋਕਾਂ ਦੇ ਵਿੱਚ ਤੁਸੀਂ ਫਸ ਗਏ ਸੀ, ਤੁਹਾਡੇ ਨਾਲ ਠੱਗੀ ਹੋ ਗਈ ਹੈ, ਲੋਕ ਤੁਹਾਡਾ ਬਹੁਤ ਸਤਿਕਾਰ ਕਰਦੇ ਆ। ਸਰਦਾਰ jaswant singh khalra ਤੋਂ ਵੱਡੀ ਕੁਰਬਾਨੀ ਕਿਸੇ ਦੀ ਨਹੀਂ ਹੈਗੀ, ਪਰ ਉਹ ਉਹਨਾਂ ਨੇ ਰੋਲਤੀ ਜਿਹੜਾ ਇਸ ਤਰ੍ਹਾਂ ਕਰਕੇ ਉਹ ਕਿਸੇ ਪਿੱਛੇ ਤੁਰ ਪਏ, ਭਾਵੇਂ ਉਹ ਅੱਜ ਉਹਦੀ ਅੰਮ੍ਰਿਤਪਾਲ ਦੀ ਗੱਲ ਹੋਵੇ ਜਾਂ ਕੋਈ ਵੀ ਮੈਂ ਗੱਲ ਕਰਦਾ। ਤੇ ਸੇਮ ਜਿਹੜੀ ਗੱਲ ਹੈਗੀ ਹੈ ਜਿਹੜੀ ਇਹਦੇ ਮੂਸੇਵਾਲੇ ਦੇ ਫਾਦਰ ਦੀ ਹੈ, ਉਹ ਬਹੁਤ ਵੱਡਾ ਨੁਕਸਾਨ ਉਠਾ ਕੇ ਐਡਾ ਵੱਡਾ ਆਪਾਂ ਜੇ ਕਰਕੇ ਵੀ ਆਪਾਂ ਜੇ ਆਪਣੇ ਉਸ ਬੱਚੇ ਨੂੰ ਪੋਲੀਟੀਸ਼ਨਾਂ ਦੇ ਹੱਥਾਂ ਦੇ ਵਿੱਚ ਹੀ ਕੱਢ ਦਿੱਤਾ, ਸਿੱਟ ਦਿੱਤਾ, ਤੇ ਉਹ ਬਹੁਤ ਵੱਡੀ। ਮੈਂ ਵੀ ਉਹਨਾਂ ਨੂੰ ਉਹਨਾਂ ਨੂੰ ਵੀ ਬੇਨਤੀ ਕਰਕੇ ਆਇਆ ਸੀ ਵੀ ਤੁਸੀਂ ਕੁਛ ਨਾ ਕਰੋ, ਬੈਠ ਜਾਓ, ਆਹ ਇਲੈਕਸ਼ਨ ਟੱਪ ਜਾਣ ਦਿਓ, ਆਪਣੇ ਘਰ ਰਿਹਾ ਜੇ, ਲੋਕ ਤੁਹਾਡੇ ਕੋਲ ਘਰ ਆਉਣਗੇ, ਅਸੀਂ ਲੋਕ ਤੁਹਾਡੇ ਕੋਲ ਘਰ ਆਵਾਂਗੇ। ਸਰ ਤੁਹਾਡੀ ਜਿਹੜੀ ਜਿਹੜੀ ਇਸ ਟਾਈਮ ਮਾਰਗਦਰਸ਼ਨ ਦੀ ਲੋੜ ਹੈ ਤੁਹਾਡੇ ਵਰਗੇ ਲੋਕਾਂ ਦੀ, ਜਿਨ੍ਹਾਂ ਨੂੰ ਲੋਕ ਸੁਣਦੇ ਆ। ਤਾਂ ਮੈਨੂੰ ਦੁੱਖ ਹੈ ਉਸ ਗੱਲ ਦਾ ਬਹੁਤ ਵੱਡਾ ਕਿ ਉਹ ਅੱਜ congress ਦੀਆਂ ਰੈਲੀਆਂ ਦੇ ਵਿੱਚ ਜਾ ਕੇ ਤੇ ਇਹਨਾਂ ਹਥਿਆਰੀ ਜਮਾਤ ਜਿਹੜੀ ਕਿ ਇਕੱਲੇ ਬੱਚੇ ਨੂੰ ਤਾਂ ਛੱਡੋ, ਚਲੋ ਇਹ ਇਨਸਾਫ ਜਦੋਂ ਦਊਗੀ ਵੇਖਾਂਗੇ, ਜਿਨ੍ਹਾਂ ਨੇ ਚੁਰਾਸੀ ਦਾ ਕਤਲੇਆਮ ਨਹੀਂ ਭੁੱਲਿਆ, Punjab ਨਾਲ ਕੀ ਹਾਲਾਤ ਕੀਤੇ ਹੋਏ ਆ, ਠੀਕ ਹੈ, ਸਭ ਤੋਂ ਵੱਧ ਲੰਬਾ ਸਮਾਂ ਰਾਜ ਕਰਨ ਵਾਲੀ ਹਥਿਆਰੀ ਜਿਹੜੀ ਇੱਕ ਜਮਾਤ ਹੈ, ਅਸੀਂ ਉਹਦੇ ਸਪੋਰਟ 'ਤੇ ਤੁਰੇ ਫਿਰਦੇ ਹਾਂ। ਤਾਂ ਸੋ ਇਸ ਕਰਕੇ ਮੈਂ ਦੁੱਖ ਵਾਸਤੇ ਕਹਿ ਰਿਹਾ। ਹੁਣ ਦੇਖੋ ਮੇਰਾ ਕੋਈ ਕਲੇਮ ਤਾਂ ਹੈ ਨਹੀਂਗਾ, ਤੇ ਮੈਨੂੰ ਦੁੱਖ ਬਹੁਤ ਹੈਗਾ ਉਹਨਾਂ ਦੋਵਾਂ 'ਤੇ। ਤੁਸੀਂ ਇੱਕ ਪੁੱਛਿਆ ਸੀ, ਮੈਂ ਦੋ ਦੱਸਿਆ, bibi parmjit kaur khalra ਔਰ ਸਰਦਾਰ ਬਲਕੌਰ।
ਤੁਹਾਨੂੰ ਲੱਗਦਾ ਸੀ ਵੀ ਵੀ ਖਾਲੜਾ, ਬੀਬੀ ਖਾਲੜਾ ਜੇ ਸਪੋਰਟ ਨਾ ਕਰਦੇ ਅੰਮ੍ਰਿਤਪਾਲ ਦੇ, ਆਪ ਆਜ਼ਾਦ ਲੜਦੇ ਤਾਂ ਜਿੱਤਦੇ ਸੀ ਉਹ?
ਬਿਲਕੁਲ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਸੀ, ਇਹਨਾਂ ਦੋਨਾਂ ਸ਼ਖਸਾਂ ਨੂੰ ਲੋੜ ਨਹੀਂ ਸੀ, ਇਹਨਾਂ ਨੂੰ ਆਪਣੀ ਕੀਮਤ ਹੀ ਨਹੀਂ ਪਤਾ ਲੱਗੀ ਤਾਂ ਕੀ ਹੈ, ਕਿਉਂਕਿ ਆਲੇ ਦੁਆਲੇ ਵਾਲੇ ਲੋਕ ਉਹ ਹੈ ਜਿਹੜੇ ਸਾਰੇ, ਤੁਸੀਂ ਸੁਣੀ ਨਾ ਕਹਾਣੀ, ਉਹ ਕਿਸੇ ਨੂੰ ਕੋਈ ਬੱਕਰਾ ਲੈ ਕੇ ਜਾਂਦਾ ਸੀ ਲੇੜਾ ਤੱਕ ਕਹਿੰਦੇ ਸੀ ਕੁੱਤਾ ਚੱਕਿਆ ਹੋਇਆ, ਇਹ ਉਹ ਕਹਿ ਕਹਿ ਕੇ ਕਹਿ ਕਹਿ ਕੇ ਮਤਲਬ ਇਹਨਾਂ ਨੂੰ ਉਸ ਪਾਸੇ ਆਉਣ ਹੀ ਨਹੀਂ ਦਿੱਤਾ ਗਾ। ਤੋ ਇਸ ਕਰਕੇ ਜਿੰਨਾ ਚਿਰ ਤੁਸੀਂ ਆਪਦੀ ਸੈਲਫ ਰਿਸਪੈਕਟ ਨੂੰ ਨਹੀਂ ਕਹੂੰਗਾ ਮੈਂ, ਆਪਣੀ ਕੀਮਤ ਨੂੰ ਨਹੀਂ ਜੇ ਜਾਣਦੇ, ਤਾਂ ਓਨਾ ਚਿਰ ਫਿਰ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਤੁਹਾਨੂੰ ਬਿਲਕੁਲ ਵਰਤ ਰਹੇ ਆ। ਇਹਨਾਂ ਦੀ ਮੇਰੇ ਤੱਕ ਹਿੰਮਤ ਕਿਉਂ ਨਹੀਂ ਆਉਂਦੀ? ਮੈਨੂੰ ਵੀ ਤਾਂ ਟਿਕਟਾਂ ਸਾਰੀਆਂ ਆਫਰ ਹੋਈਆਂ ਸੀਗੀਆਂ, ਠੀਕ ਹੈ, ਮੈਂ ਨਹੀਂ ਇਹਨਾਂ ਤੋਂ ਖਰੀਦਿਆ ਗਿਆ, ਜੇ ਮੈਂ ਨਹੀਂ ਇਹਨਾਂ ਦੀ ਗੱਲਾਂ 'ਚ ਆਇਆ। ਉਹ ਲੋਕ ਮੈਂ ਤਾਂ ਭੋਲੇ ਕਹੂੰਗਾ, ਉਹ ਵਿਚਾਰੀ ਲੇਡੀ ਹੈ ਭਾਵੇਂ ਜਿਵੇਂ ਵੀ ਹੈ, ਪਰਿਵਾਰਕ ਹੈ। ਇਹ ਸੱਜਣ ਜਿਹੜੇ ਹੈਗੇ balkaur singh ਵੀ ਚਲੋ ਇੱਕ ਮਤਲਬ ਆਪਣੀ ਮਿਲਟਰੀ ਬੈਕਗਰਾਊਂਡ ਨਾਲ ਰੱਖਦੇ, ਪਰ ਇਹਨਾਂ ਚੋਰਾਂ ਉਚੱਕਿਆਂ ਦੇ ਬਰਾਬਰ ਠੱਗੀਆਂ ਦੇ ਵਿੱਚ ਉਹਨਾਂ ਨੂੰ ਮਤਲਬ ਪਾਰ ਪਾ ਪਾਉਣਾ ਇਹਨਾਂ ਦੇ ਸਾਹਮਣੇ ਮੇਰੇ ਖਿਆਲ ਹੈ ਔਖਾ, ਨਹੀਂ ਤਾਂ ਸਾਡੇ ਵਰਗੇ ਲੋਕਾਂ ਦੀ ਗੱਲ ਵੀ ਪਹੁੰਚੀ ਸੀ ਉਹਨਾਂ ਤੱਕ। ਤੇ ਬਦਕਿਸਮਤੀ ਹੀ ਕਹੂੰਗਾ ਮੈਂ ਇਸ ਗੱਲ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਸੀ।